ਆਪਾਂ Beej store ਤੇ ਆਏ ਸੀ ਤੇ ਇੱਥੋਂ ਆ ਵੀ ਮਿਲਦੀਆਂ ਰੰਬੀਆਂ ਰੁੰਬੀਆਂ ਚੀਜ਼ਾਂ।
ਕੋਈ ਨਹੀਂ ਲੱਗ ਜਾਂਦਾ, ਬਸ ਸਿੱਧਾ ਹੀ ਕੰਮ ਹੈ, ਕੋਈ ਔਖਾ ਨਹੀਂ, ਸਾਰੇ ਜਾਂਦੇ ਹੀ ਨੇ ਜਾਣਾ ਤਾਂ ਕੋਈ ਔਖਾ ਨਹੀਂ।
Beej store. ਵਾਹ ਜੀ ਵਾਹ, ਬਹੁਤ ਸੋਹਣੀ ਯਾਰ ਡਰੈਸ ਤਾਂ ਯਾਰ। ਆ ਨੰਨੂ ਤੇ ਪੂਰੀ ਆਂਦੀ ਇਹ। ਹਾਂਜੀ, ਤੇ ਹੁਣ ਮੈਂ ਤੇ ਨੰਨੂ ਗੱਡੀ ਦੇ ਵਿੱਚ ਫੜੀ ਗੱਡੀ ਮੋੜ ਲਈ। ਅਸੀਂ ਜਾ ਰਹੇ ਹਾਂ ਭਾਈ, ਅਸੀਂ ਜਾ ਰਹੇ ਹਾਂ ਭਾਈ ਕਿੱਥੇ? ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ। ਤੇ ਜਿਵੇਂ ਕਿ ਤੁਸੀਂ ਪਿਛਲੇ Vlog ਦੇ ਵਿੱਚ ਵੇਖਿਆ ਹੀ ਹੋਣਾ ਵੀ ਇੱਦਾਂ ਦਾ ਗੱਲ ਹੋ ਗਈ ਹੈ ਹਨਾ। ਤੇ ਅੱਜ ਅਸੀਂ ਫਿਰ ਉਸ ਸਿਲਸਿਲੇ ਦੇ ਵਿੱਚ ਅੱਜ ਜਾਂ ਕੱਲ੍ਹ ਅਸੀਂ ਸ਼ਾਇਦ Chandigarh ਜਾਣਾ ਪਏਗਾ, ਕਿਉਂਕਿ ਭੋਗ ਹੈ ਭੂਆ ਜੀ ਦਾ ਤੇ ਉਹਨਾਂ ਦੀ ਉੱਥੇ ਅੰਤਿਮ ਅਰਦਾਸ ਯਾਨੀ ਕਿ ਉੱਥੇ ਹੋਏਗੀ। ਤੇ ਬਾਕੀ ਅੱਜ ਦਾ ਸ਼ਾਇਦ ਕੱਲ੍ਹ ਜਾਈਏ ਹੈ ਨਾ, ਤੇ ਅੱਜ ਵੀ ਜਾ ਸਕਦੇ ਸ਼ਾਮ ਨੂੰ, ਬਾਕੀ ਪਤਾ ਨਹੀਂ। ਤੇ ਫਿਲਹਾਲ ਹੁਣ ਇੱਦਾਂ ਗੱਲ ਆ ਵੀ ਸਵੇਰ ਦਾ ਟਾਈਮ ਹੈ ਤੇ ਆਪਾਂ ਹੁਣ ਥੋੜ੍ਹਾ ਜਿਹਾ ਸਿਲੰਡਰ ਸੁਲੰਡਰ ਲੈਣ ਜਾਣਾ, ਹੋਰ ਛੋਟੇ ਮੋਟੇ ਜਿਹੇ ਕੰਮ ਆ ਉਹ ਨਿਬੇੜਨੇ ਆ। ਤੇ ਕਾਫੀ ਦਿਨਾਂ ਤੋਂ ਜਿਹੜੇ ਪੌਦੇ ਨੇ ਸਾਡੇ, ਉਹ ਤੁਹਾਨੂੰ ਪਤਾ ਵੀ ਉਹ ਸਾਡਾ ਕੰਮ ਜਿਹੜਾ ਉਹ ਪੈਂਡਿੰਗ ਹੈ ਪੌਦਿਆਂ ਵਾਲਾ, ਤੇ ਉਹ ਅੱਜ ਅਸੀਂ ਉੱਥੇ ਜਾਣਾ ਤੇ ਬੀਜ ਲੈ ਕੇ ਆਵਾਂਗੇ। ਤੇ ਮੈਂ ਸੋਚ ਰਿਹਾ ਕਿਉਂਕਿ ਜਿੱਥੇ ਸਿਲੰਡਰ ਲੈਣ ਜਾਂਦੇ ਉੱਥੇ ਹੀ ਬੀ Beej store ਹੈ, ਤੇ ਉੱਥੋਂ ਆਪਾਂ ਬੀਜ ਲੈ ਕੇ ਆਵਾਂਗੇ। ਦੇਖ ਕੇ ਆਵਾਂ, ਵੈਸੇ ਤਾਂ ਸਬਜ਼ੀਆਂ ਸੁਬਜ਼ੀਆਂ ਵਾਲੇ ਬੀਜ ਮੈਂ ਸੋਚਿਆ ਵੀ ਲੈ ਕੇ ਆਵਾਂਗੇ, ਤੇ ਬਾਕੀ ਜੇ ਹੋਰ ਮਿਲ ਗਏ ਉਹ ਵੀ ਲੈ ਆਵਾਂਗੇ। ਤੇ ਫਿਲਹਾਲ ਹੁਣ ਚੱਲਦੇ ਹਾਂ ਸਿਲੰਡਰ ਲੈਣ, ਭਰਵਾਉਣ ਜਾਣਾ। ਤੇ ਕਿਉਂਕਿ ਸਿਲੰਡਰ ਉੱਦਾਂ ਬੁੱਕ ਕਰਾਈਏ ਨਾ ਤੇ ਉਹ ਕੀ ਹੁੰਦਾ ਵੀ ਥੋੜ੍ਹਾ ਲੇਟ ਆਉਂਦਾ, ਤੇ ਅਸੀਂ ਨਾਲੋਂ ਨਾਲ ਦੇ ਕੇ ਸਿਲੰਡਰ ਤੇ ਲਿਆਈਦਾ। ਤੇ ਹੁਣ ਫਿਲਹਾਲ ਜਾ ਰਹੇ ਮੈਂ ਤੇ ਡੈਡੀ। ਚੰਗਾ ਤਾਂ ਰੋਟੀ ਖਾ ਰਿਹਾ, ਤਿਆਰ ਹੋ ਰਿਹਾ, ਇਹਨੇ ਕੰਮ ਤੇ ਜਾਣਾ। ਕਿਹੜੀ ਰੋਟੀ? ਮੂਲੀਆਂ ਵਾਲੀ?
ਮੂਲੀ ਵਾਲੀ।
ਇਹ ਕਹਿਣਾ ਮੂਲੀਆਂ ਵਾਲੀ ਰੋਟੀ ਦਿਖਾ ਰਹੇ ਨੇ,
ਰੋਟੀ ਤੇ ਖਾਣੀ ਹੈ ਯਾਰ।
ਫੇਰ ਇਹ ਕਹਿਣਾ ਲੋਕਾਂ ਨੇ ਮੂਲੀ ਵਾਲੀ ਰੋਟੀ ਦਿਖਾ ਰਹੇ ਨੇ। ਆਹ ਹੈ ਦਫ਼ਤਰ ਜਿੱਥੋਂ ਅਸੀਂ ਸਿਲੰਡਰ ਲੈਣ ਆਈਦਾ, ਤੇ ਆਹ ਸਿਲੰਡਰ ਦੀ ਗੱਡੀ ਲੱਗੀ ਹੋਈ ਹੈ। ਇਹ ਮੰਡੀ ਹੈ ਪੁਰਾਣੀ, ਇਹ Dana mandi ਹੈ ਪੁਰਾਣੀ। ਤੇ ਇੱਥੇ ਪਹਿਲਾਂ ਸਬਜ਼ੀਆਂ ਵੀ, ਸਬਜ਼ੀ ਮੰਡੀ ਵੀ ਹੁੰਦੀ ਸੀ ਇਹ, ਤੇ Dana mandi. ਤੇ ਹੁਣ ਤਾਂ ਮੇਰੇ ਖਿਆਲ ਨਾਲ ਜਦੋਂ ਵੀ ਆਈਏ ਤੇ ਖਾਲੀ ਹੁੰਦਾ, ਕੁਝ ਹੁੰਦਾ ਹੀ ਨਹੀਂ ਹਿਸਾਬ ਕਿਤਾਬ ਜਿਹਾ। ਇਹ Dana mandi ਹੈ। ਇਹ ਸਿਲੰਡਰ ਦੀਆਂ ਗੱਡੀਆਂ, ਆਹ ਦੇਖੋ ਲੋਕੀ ਸਿਲੰਡਰ ਲੈ ਕੇ ਜਾ ਰਹੇ ਨੇ ਤੇ ਆਪਾਂ ਵੀ ਸਿਲੰਡਰ ਲੈਣ ਆਏ ਹਾਂ। ਡੈਡੀ ਗਏ ਨੇ ਅੰਦਰ ਰਸੀਦ ਕਰਾਉਣ ਵਾਸਤੇ। ਆਪਾਂ Beej store ਤੇ ਆਏ ਸੀ ਤੇ ਇੱਥੋਂ ਆ ਵੀ ਮਿਲਦੀਆਂ ਰੰਬੀਆਂ ਰੁੰਬੀਆਂ ਚੀਜ਼ਾਂ।
ਕੋਈ ਨਹੀਂ ਲੱਗ ਜਾਂਦਾ, ਬਸ ਸਿੱਧਾ ਹੀ ਕੰਮ ਹੈ, ਕੋਈ ਔਖਾ ਨਹੀਂ, ਸਾਰੇ ਜਾਂਦੇ ਹੀ ਨੇ ਜਾਣਾ ਤਾਂ ਕੋਈ ਔਖਾ ਨਹੀਂ ਹੈਗਾ।
Beej store. ਤੇ ਇੱਥੇ ਹਰ ਤਰ੍ਹਾਂ ਦਾ ਬੀਜ ਆ, ਬਸ ਫੁੱਲਾਂ ਦੇ ਬੀਜ ਨਹੀਂ ਹੈਗੇ, ਬਾਕੀ ਤਾਂ ਸਾਰਾ ਕੁਝ ਮਿਲਦਾ।
ਆਹ ਵੇਖੋ।
ਹਾਂਜੀ, ਹਾਂ, ਉਹ ਚਲੇ ਗਏ ਨੇ, ਉਹ ਚਲੇ ਗਏ।
ਹਾਂਜੀ, ਤੇ ਹੁਣ ਇਹ ਕੱਪੜੇ ਮੰਮੀ ਦੇ ਡੈਡੀ ਦੇ ਲੈ ਕੇ ਤੇ ਹੁਣ ਮੈਂ ਪ੍ਰੈਸ ਕਰਵਾਉਣ ਜਾ ਰਿਹਾ। ਤੇ ਅੱਜ ਨੰਨੂ ਨੂੰ ਕੱਲ ਸੱਚ ਨੰਨੂ ਨੂੰ ਹੁਣ ਨਾ ਜਿਹੜੀ ਸਰਦੀਆਂ ਵਾਲੀ ਵਰਦੀ ਹੈ ਉਹ ਨਵੀਂ ਮਿਲੀ ਹੈ। ਨੰਨੂ ਦਿਖਾਈ ਮਾੜੀ ਜਿਹੀ ਤੇਰੀ ਯੂਨੀਫਾਰਮ ਦਿਖਾਈ, ਕਿੱਥੇ ਹੈ ਯੂਨੀਫਾਰਮ? ਹੈਂ ਦਿਖਾਇਓ, ਦਿਖਾਓ
ਯੂਨੀਫਾਰਮ ਯੂਨੀਫਾਰਮ
ਕਿੱਥੇ ਹੈ ਯੂਨੀਫਾਰਮ?
ਹਾਂ, ਕਿੱਥੇ ਹੀ? ਇੱਥੇ ਤੇ ਪਈ
ਕਾਕਾ ਸੁੱਤਾ ਪਿਆ? ਉਹ ਹੈ, ਉਹ ਦੇਖ,
ਐ
ਹਾਂ ਹੈ ਨਾ। ਅੱਛਾ, ਇਹਦੇ ਵਿੱਚ ਹੀ ਉਹ ਵੀ ਹੈ। ਦਿਖਾਈ ਓਪਨ ਕਰਕੇ ਦਿਖਾਈ ਜਰਾ,
ਚੱਲ ਰਹਿਣ ਦੇ ਡੈਡੀ ਦੇ, ਰਹਿਣ ਦੇ ਪ੍ਰੈਸ ਨੂੰ ਫਿਰ।
ਬੰਦ ਕਰਕੇ ਐ ਮੇਰਾ ਕਮੀਜ਼।
ਦਿਖਾਈ।
ਇਹ ਜਾਮ ਨਹੀਂ ਸੋਹਣਾ ਸੂਟ ਹੈ, ਕੱਲ ਧੋ ਕੇ ਪਾ ਲਾਂਗੇ।
ਅੱਛਾ, ਇਹ ਉਲਟਾ ਕੀਤਾ ਹੋਇਆ ਤੂੰ।
ਹਮ ਪਰ ਲੇਕਿਨ ਮੇਰੀ
ਕੀ ਇਹਦੀ ਪਜਾਮੀ ਕਿੱਥੇ ਹੈ?
ਮੇਰੀ ਪਜਾਮੀ
ਓਪਨ ਦਾ ਕਰਕੇ ਆਹ ਤਾਂ ਕਰਕੇ ਦਿਖਾ, ਸਿੱਧਾ ਕਰਕੇ।
ਸਬਰੀ ਤਾਂ
ਲਓ ਜੀ, ਅੱਛਾ ਵਾਹ, ਅੱਛਾ ਵਾਹ ਜੀ ਵਾਹ, ਬਹੁਤ ਸੋਹਣੀ ਯਾਰ ਡਰੈਸ ਤਾਂ ਯਾਰ।
ਪਤਾ ਨਹੀਂ।
ਆ ਨੰਨੂ ਤੇ ਪੂਰੀ ਆਂਦੀ ਇਹ ਹੈ ਮਨਪ੍ਰੀਤ? ਆਂਦੀ ਵੈਸੇ ਆ ਜਾਂਦੀ ਨਾ। ਹਾਂਜੀ, ਤੇ ਹੁਣ ਮੈਂ ਤੇ ਨੰਨੂ ਗੱਡੀ ਦੇ ਵਿੱਚ ਫੜੀ ਗੱਡੀ ਮੋੜ ਲਈ। ਅਸੀਂ ਜਾ ਰਹੇ ਹਾਂ ਭਾਈ, ਅਸੀਂ ਜਾ ਰਹੇ ਹਾਂ ਭਾਈ ਕਿੱਥੇ?
ਅ ਗਾਮੇ ਦਾ ਦੁਗਿਆਂ ਦੇ
ਹਾਂਜੀ, ਅਸੀਂ ਜਾ ਰਹੇ ਹਾਂ ਆਟਾ ਲੈਣ ਤੇ ਥੋੜਾ ਜਿਹਾ ਸਮਾਨ ਲੈ ਕੇ ਆਣਾ ਉਧਰੋਂ, ਤੇ ਭੂਆ ਦੇ ਘਰੋਂ ਸਮਾਨ ਲੈ ਕੇ ਆਣਾ ਥੋੜਾ ਜਿਹਾ ਉਹਨਾਂ ਦਾ, ਕਿਉਂਕਿ Chandigarh ਜਾਣਾ ਨਾ, ਤਾਂ ਕਰਕੇ ਫਿਰ ਅਸੀਂ ਲੈ ਕੇ ਜਾਣਾ ਤੇ ਉਹਨਾਂ ਦੇ ਘਰ ਜਾਣਾ ਤੇ ਆਟਾ ਲੈ ਕੇ ਆਣਾ।
ਗਾਮੇ ਦਾ ਦੁਗਿਆ ਆ।
ਮੈਂ ਸੋਚਿਆ ਵੀ ਚੱਲ ਦੋਨੇ ਕੰਮ ਇਕੱਠੇ ਹੋ ਜਾਣਗੇ, ਗੱਡੀ ਲੈ ਜਾਂਦੇ ਆ, ਹੈਨਾ ਤੈਨੂੰ ਓਏ ਚੱਕਣਾ ਸੌਖਾ ਹੋ ਜਾਂਦਾ ਫਿਰ ਕੰਮ, ਹੈਨਾ।
ਹੂੰ ਹੂੰ
ਤੇ ਨੰਨੂ ਸਾਡਾ ਵੀਡੀਓ ਬਣਾ ਰਿਹਾ ਤੇ ਪੁੱਠੀ ਸਿੱਧੀ ਬਣਾ ਰਿਹਾ। ਕੋਈ ਗੱਲ ਨਹੀਂ, ਨੰਨੂ ਨੂੰ ਕੋਈ ਗੱਲ, ਨੰਨੂ ਨੂੰ ਮਾਫ ਹੈ, ਕੋਈ ਗੱਲ ਠੀਕ ਹੈ।
ਹੂੰ ਬਸ ਮੰਮਾ ਨੂੰ ਨਹੀਂ ਮਾਫ ਹੈਗਾ।
ਨਹੀਂ, ਮੰਮਾ ਨੂੰ ਵੀ ਮਾਫ ਹੈ,
ਕਿਉਂ?
ਮੰਮਾ ਨੂੰ ਕਹਿਣਾ,
ਮੰਮਾ ਨੂੰ?
ਪਰ ਮੰਮਾ ਬਣਾਉਂਦੀ ਵਧੀਆ ਹੈ ਨਾ ਫਿਰ।
ਅੱਛਾ, ਪਰ ਜ਼ਿਆਦਾ ਮੈਂ ਵਧੀਆ ਬਣਾਉਂਦੀ ਹਾਂ।
ਤੂੰ ਤਾਂ ਬਹੁਤ ਵਧੀਆ ਬਣਾਉਣੀ ਹੈ, ਬਣਾ ਲੈ ਫਿਰ ਤੂੰ ਆਪਣੀ।
ਤੇ ਹੁਣ ਆਪਾਂ ਚੱਲੇ ਆ Chandigarh ਕੇ।
ਹਲੇ ਤੇ Chandigarh ਨਹੀਂ ਜਾ ਰਹੇ, ਹਲੇ ਤੇ ਆਪਾਂ ਉੱਧਰ ਚੱਲੇ ਆ ਸਮਾਨ ਲੈਣ ਵਾਸਤੇ।
ਅੱਛਾ, ਬਸ ਐਵੇਂ ਹੀ।
ਹੂੰ
ਠੀਕ ਹੈ। ਫਿਰ
ਮੇਰਾ ਧਿਆਨ ਭਟਕਾ ਦਿੰਦੀ ਨਾ ਕਈ ਵਾਰੀ, ਮੈਨੂੰ ਡਰ ਲੱਗਦਾ ਭਰਾਵਾ, ਧਿਆਨ ਨਹੀਂ ਭਟਕਣਾ ਚਾਹੀਦਾ ਬੰਦੇ ਦਾ।
ਫਿਰ ਪਾਪਾ ਫਿਰ ਪਾਪਾ ਨਾ ਅਹ, ਪਾਪਾ ਨੇ ਨਾ ਆਪਣੇ ਆਈਫੋਨ ਦਾ ਕਵਰ ਚੇਂਜ ਕਰ ਲਿਆ। ਪਹਿਲਾਂ ਤੁਸੀਂ ਕਈ ਵਾਰੀ ਵੇਖਿਆ ਹੀ ਹੋਇਆ। ਨਾਲ ਹੁਣ ਆਪਾਂ ਪਹੁੰਚਣ ਵਾਲੇ ਹੀ ਆ ਬਸ।
ਮੈਂ ਤੇ ਨੰਨੂ ਵਾਪਸ ਜਾ ਰਹੇ ਆ। ਦਾਣੇ ਉਹ ਉੱਥੇ ਚੱਕੀ ਤੇ ਦੇ ਕੇ, ਉਹ ਸਾਹਮਣੇ ਚੱਕੀ ਆ, ਉਹ ਕੁੜੀ ਲੱਗੀ ਹੋਈ ਉੱਥੇ ਦਾਣੇ ਦੇਣ, ਈਸ਼ਾ। ਤੇ ਇਹਨਾਂ ਦੇ ਵੀ ਦਾਣੇ ਰੱਖ ਕੇ ਤੇ ਆਪਾਂ ਕੰਬਲ ਕੁੰਬਲ ਲੈ ਕੇ ਤੇ ਵਾਪਸ ਜਾਣਾ ਹੈ, ਠੀਕ ਹੈ ਨਾ? ਨੇ ਇਹਨਾਂ ਉੱਥੇ ਆਪਾਂ Chandigarh ਲੈ ਕੇ ਜਾਣੇ ਨੇ ਨਾ, ਤਾਂ ਕਰਕੇ। ਠੀਕ ਹੈ, ਚਲ। ਇਹ ਕੀ ਖਾ ਰਹੀ ਹੈ? ਦਾਦੀ ਨੇ ਲੈ ਕੇ ਦਿੱਤਾ? ਚਲ ਠੀਕ ਹੈ। ਹਾਂਜੀ, ਤੇ ਹੁਣ ਅਸੀਂ ਤਿਆਰੀ ਕਰ ਰਹੇ ਹਾਂ Chandigarh ਜਾਣ ਦੀ। ਤੁਹਾਨੂੰ ਦੱਸਿਆ ਸੀਗਾ ਭੂਆ ਜੀ ਦਾ ਭੋਗ ਹੈ, ਤਾਂ ਕਰਕੇ। ਤੇ ਗੱਡੀ ਬਹੁਤ ਜ਼ਿਆਦਾ ਗੰਦੀ ਹੋਈ ਪਈ ਸੀ ਤੇ ਤਾਂ ਕਰਕੇ ਹੁਣ ਧਵਾਉਣ ਲੈ ਕੇ ਆਇਆ। ਤੇ ਅੰਦਰੋਂ ਅੰਦਰੋਂ ਕਰਤੀ ਸਾਫ਼? ਠੀਕ ਹੈ, ਅੰਦਰੋਂ ਤਾਂ ਕਰਤੀ ਹੈ ਤੇ ਬਸ ਹੁਣ ਬਾਹਰੋਂ ਰਹਿ ਗਏ, ਬਾਹਰੋਂ ਮਾਰ ਦੇਗਾ ਸਰਫ, ਚਮਕ ਜਾਣੀ ਹੈ ਗੱਡੀ। ਚੱਕੋ।